Nai nai aaye nahi ho burger roti ho nahi hai roti khane ho ji de de ਮਾਰ ਗਿਦੀ ਹੈ ਲੋਕ ਆਹ ਕੋਈ ਵੀ ਹੈ ਕੋਈ ਵੀ ਹੈ ਜੀ ਮੇਰਾ ਨਾਮ ਸ਼ਿਵਾਨੀ ਲਾ ਕਾਡਾ ਪ੍ਰਿਆਲ ਪਿੰਡ ਬੜਾ ਹੀ ਔਖਾ ਭਰਾਵਾ ਦੇਖ ਲੋ ਤੁਹਾਡੇ ਸਾਹਮਣੇ ਹੀ ਆਂ ਜਾਣ ਚ ਕਿੰਨੀ ਦਿੱਕਤ ਹੈਗੀ ਆ ਬੱਚਿਆਂ ਨੂੰ ਪੜਾਉਣ ਦੀ ਕਿੰਨੀ ਦਿੱਕਤ ਹੈਗੀ ਆ ਆਹ ਦਾ ਪਹਾੜਾ ਮੋੜਾ ਚਾਪਕਲੇ ਸਕੂਲ ਜਾਂਦਾ ਆ 9 ਮਹੀਨੇ ਤੱਕ ਹੀ ਭੇਜ ਲੈਣੇ ਆ 19 ਤਿੰਨ ਚਾਰ ਮਹੀਨੇ ਹੱਦ ਲਈ ਕਿੰਨੇ ਔਖੇ ਆ ਬੱਚਿਆਂ ਨੂੰ ਪੜਾਉਣ ਵਾਸਤੇ ਜੇ ਅਹੀ ਘਰ ਆਨਲਾਈਨ ਕਲਾਸ ਲਾਈ ਤਾਂ ਨੈਟਵਰਕ ਵੀ ਨਹੀਂ ਹੈਗਾ ਤੇ ਕਿਸ ਤਰ੍ਹਾਂ ਸਾਨੂੰ ਪਤਾ ਨਾ ਕਿੰਨਾ ਮਾੜਾ ਹਾਲ ਹੈਗਾ ਇੱਧਰ ਦਾ ਬਹੁਤ ਬੁੜਾ ਹਾਲ ਹੋਇਆ ਗੱਦਾ ਪਰ ਕੀ ਕਰਨਾ ਕੱਢ ਮੰਗ ਪੱਕੇ ਬੋਲਦੀ ਆ ਨਾਮ ਬਲਜੀਤ ਸੈਣੀ ਹੈ ਹਾਲਾਤ ਮੈਂ ਮੇਰੀ ਜ਼ਮੀਨ ਹੈ ਇਹ ਸਾਰੀ ਇਥੋਂ ਰੋਡ ਦੇ ਕੰਡੇ ਕੰਡੇ ਲੱਗਦੀ ਹੈ ਸਾਰੀ ਕਾਫੀ ਨੁਕਸਾਨ ਵੀ ਪਬਲਿਕ ਕਰਦੀ ਹੈ ਪਰ ਅਸੀਂ ਕਸੀ ਨੂੰ ਵੀ ਕਦੀ ਅਜੇ ਤੱਕ ਕੁਝ ਨਹੀਂ ਕਿਹਾ ਵੀ ਚਲੋ ਯਾਰ ਸਰਕਾਰਾਂ ਨੇ ਅੱਖਾਂ ਬੰਦ ਕੀਤੀਆਂ ਆਪਾਂ ਦੇ ਸਹੀ ਤਰੀਕੇ ਨਾਲ ਸਾਰੇ ਭਾਈ ਯਾਰ ਹੈਗਾ ਆਪਣਾ ਤੇ ਸਾਨੂੰ ਹੁਣ ਵੀ ਵਾਜ ਇਧਰ ਫੇਰਾਮ ਲਗਾਣਾ ਕਹਿੰਦੇ ਯਾਰ ਅਜੇ ਬੀੜੀ ਪਈ ਹੈ ਨਾ ਚਲੋ ਦੇਖ ਕੇ ਆਈਏ ਇੱਥੇ ਥੋੜਾ ਬਹੁਤਾ ਬਹੁਤ ਬੁਰੀ ਹਾਲਤ ਹੈ ਕਾਗਜ਼ਾਂ ਵਿੱਚ ਤੇ 82% ਕੰਮ ਹੋਇਆ ਪਿਆ ਇਹਦਾ ਤੇ ਕੁਝ ਵੀ ਨਹੀਂ ਮਿਲਦਾ ਗ੍ਰਾਊਂਡ ਲੈਵਲ ਦੇ ਆਣਗੇ ਚੰਗੀਆਂ ਉਪਜੋ ਜਮੀਨਾਂ ਜਿਹੜੀਆਂ ਨਾ ਉਹ ਖਰਾਬ ਕਰ ਰਹੀ ਨੇ ਕਿੰਨਾ ਪਾਣੀ ਵੇਸਟੇਜ ਹੋ ਰਿਹਾ ਹੈ ਪਾਣੀ ਨਹੀਂ ਹੈਗਾ ਵਿੱਚ ਮੋਟਰਾਂ ਦੇ ਪਾਣੀ ਕਿੰਨੀ ਪ੍ਰੋਬਲਮ ਪੰਪ ਖਾਲੀ ਪੀ ਨੇ ਸਰਕਾਰ ਕਿਉਂ ਇਹ ਪਾਣੀ ਵੇਸਟੇਜ ਜਾਂਦਾ ਸਾਰਾ ਇਹਨੂੰ ਕਿਉਂ ਨਹੀਂ ਪਿਰੀਫਾਈ ਕਰਦੀ ਕਿੰਨੇ ਪਿੰਡ ਪੈਂਦੇ ਨੇ ਪਾਰ ਪਾਸ ਤੇ ਆ ਤਾਂ ਤੇ ਆ ਦੇ ਕਾਫੀ 25 ਦੀ ਪਿੰਡ ਬੰਦੇ ਮੇਰੇ ਕੋਲ ਇਹ ਦੂਸਰੀ ਵਾਰ ਟੱਚ ਹੋ ਜਾਂਦਾ ਦਰ ਬਮਿਆਲ ਸਾਈਡ ਦੇ ਨਰੂਲ ਜਮਨ ਸਿੰਘ ਵਾਲੀ ਪੁਲੀ ਦੇ ਉੱਪਰ ਕਿੰਨੇ ਸਮੇਂ ਤੋਂ ਨਹੀਂ ਹਲਾਤਾ ਦੇਖੋ ਜੀ ਮੇਰੀ ਏਜ 43 ਦੇ ਕਰੀਬ ਹੈ ਮੈਂ ਜਦੋਂ ਦਾ ਇੱਧਰ ਚੱਕਰ ਲਗਾਣਾ ਉਦੋਂ ਦੇ ਇਹੀ ਹਾਲਾਤ ਨੇ ਪੁਲ ਪੈਂਦਾ ਚੁੱਕਿਆ ਜਾਂਦਾ ਪੈਂਦਾ ਸਰਕਾਰਾਂ ਆਂਦੀਆਂ ਵੋਟ ਲੈਂਦੀਆਂ ਰਾਜਨੀਤੀ ਖੇਡਦੀਆਂ ਵਿਚਾਰਿਆਂ ਨਾਲ ਫਿਰ ਦੋ ਅੱਧਰਾਂ ਦੇ ਵਾਪਸ ਹੀ ਦੇਖੇ ਇਹ ਵੀ ਕੀ ਹਾਲਾਤ ਹੈ ਕੀ ਹਾਲਾਤ ਹੈ ਇਸ ਇਲਾਕੇ ਦੇ ਹਾਲਾਤ ਬਹੁਤ ਮਾੜੇ ਆ ਇਹ ਕਰਕੇ ਬੇੜੀ ਦੇ ਕਿਤੇ ਓੱਖਾ ਸੁਖਾ ਰਾਤ ਨੀ ਰਿਸਨੇ ਦੇ ਬਿਮਾਰ ਸ਼ਮਾਰ ਹੋਏ ਬੰਦਾ ਤੇ ਕਿੱਦਾਂ ਕੀ ਕਰ ਸਕਦਾ ਕੁਝ ਨਹੀਂ ਕਰ ਸਕਦਾ ਇੱਧਰ ਇਹੀ ਆ ਜੀ ਇਹਦੇ ਪੁਲ ਬਣਨਾ ਚਾਹੀਦਾ ਇੱਧਰ ਜੀ ਉਹਦੇ ਉੱਤੇ ਤਾਂ ਓੱਖਾ ਹੀ ਆ ਜੀ ਪਰ ਪਾਣੀ ਜ਼ਿਆਦਾ ਚੜਜੇ ਤੇ ਬੱਚੇ ਤੇ ਫਿਰ ਰਹਿਣ ਇੱਧਰ ਹੀ ਦੱਕ ਦੇਣਾ ओके ਬਹੁਤ ਹੁਦਿਆਲ ਮਾੜੇ ਆ ਜੀ ਉਹ ਕਿੱਧਰ ਜਾ ਸਕਦਾ ਕੋਈ ਕਿਤੇ ਵੀ ਨਹੀਂ ਜਾ ਸਕਦਾ ਬੇੜੀ ਪੇ ਤੇ ਫੇਰ ਹੀ ਜਾ ਸਕਦਾ ਉਧਰ ਕਿੱਧਰ ਜਾ ਸਕਦਾ ਇਥੇ ਕੋਈ ਹੈ ਕੋਈ ਮੈਡੀਕਲ ਸਹੂਲਤ ਤਾਂ ਕੋਈ ਵੀ ਨਹੀਂ ਇਧਰ ਮੈਡੀਕਲ ਸਹੂਲਤ ਹੋਣੀ ਚਾਹੀਦੀ ਕੋਈ ਹਾਂਜੀ ਪੁਲ ਉਹ ਖਾਈ ਹੈ ਜੀ ਮੈਡੀਕਲ ਸਹੂਲਤ ਹੋਣੀ ਚਾਹੀਦੀ ਫੇਰ ਹੀ ਆ ਜਾਂ ਪੁਲ ਬਣਾਉਣਾ ਚਾਹੀਦਾ ਤੇ ਪੱਕਾ ਬਣਾਉਣਾ ਇਹ ਫਾਇਦਾ ਵਾ ਜੀ ਤੇ ਮਾ ਮਾੜੇ ਹੀ ਹਾਲ ਤਾਂ ਮਲਾ ਦਾ ਕੰਮ ਕਰਦਾ ਮੈਂ ਜੀ ਜਿਹੜੇ 3 ਮਹੀਨੇ ਚੁੱਕੇ ਆਪਣਾ ਪੁਲ ਚੁੱਕਿਆ ਗਿਆ ਤੇ 3 ਮਹੀਨੇ ਕਿਸਤੀ ਚਲੇਗੀ ਦੋ ਕਿਸ਼ਤੀਆਂ ਕੋ ਇੱਕ ਸੋਟੀ ਹੈ ਇੱਕ ਇਹ ਵੱਡੀ ਕਿਸ਼ਤੀ ਹੈਗੀ ਹੈ ਇਹ ਕਿਸ਼ਤੀ ਕਿਦੋਂ ਮੰਗਦੀ ਹੈ ਇਹ ਲਗਭਗ 8-9 ਮਹੀਨਾ ਹੋ ਗਿਆ ਜਿਹਨੂੰ ਵਾਈਟ ਕਿਸ਼ਤੀ ਸਵੇਰੇ ਚੱਲ ਪੈਂਦੀ ਹੈ ਜੀ 7 ਕੋਹਨੇ ਚੱਲ ਪੈਂਦੀ ਹੈ ਤੇ ਸਾਮੀ 6 ਵਜੇ ਤੱਕ ਹਾਂਜੀ ਜੇ ਕੋਈ ਬਿਮਾਰ ਬੂਮਰ ਹੋ ਜਾਏ ਤਾਂ ਫਿਰ ਉਹਦਾ ਕੀ ਹਾਲ ਹੈ ਫਿਰ ਅਵਰਜੈਂਸੀ ਪਾਰ ਕਰ ਦਿੱਤਾ ਜੀ ਹਾਲਾਤ ਤੇ ਮਾੜੇ ਇਹ ਤੁਹਾਨੂੰ ਪਤਾ ਹੀ ਹੈ ਜੀ ਪੱਕਾ ਪੁਲ ਹੋਣਾ ਚਾਹੀਦਾ ਜੰਦਾ ਵਾਸਤੇ ਬੜੀ ਮੁਸ਼ਕਲ ਹੈ ਜੀ ਹਾਂਜੀ ਪਾਣੀ ਆ ਜਾਂਦਾ 3 ਮਹੀਨੇ ਰਸਤਾ ਬੰਦ ਹੋ ਜਾਂਦਾ ਫਿਰ ਜਿਹੜਾ ਆਪਣਾ ਹੈਗਾ ਸਮਾਨ ਸਪੋਣਾ ਦਾ ਨਹੀਂ ਪਾਰ ਹੁੰਦਾ ਜੀ ਇਹ 7 ਪਿੰਡ ਹੈ ਜੀ ਕਿਸਾਨ ਫਿਰ ਹੁਣ ਫਸਲ ਫੁਸਲ ਤੇ ਪੱਕਣੀ ਨਹੀਂ ਜੇ ਉਹ ਫਸਲ ਮੁਰਕੇ ਪੱਕੇਗਾ ਉਦੋਂ ਬ੍ਰਿਜ ਲੱਗ ਜਾਏ ਫਿਰ ਬਣ ਚਕਾ ਜੀ ਹੁਣ ਬਣ ਤੇ ਵਧੀਆ ਗੱਲ ਹੈ ਜੀ